ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਨਿਤ ਕਰਮ ਕਰਨ ਉਪਰੰਤ ਦੀਵਾਨ ਲਗਾ ਕੇ ਦਿੱਲੀ ਨਗਰ ਵਿੱਚ ਬੈਠੇ ਸਨ। ਭਾਈ ਗੁਰਬਖਸ਼ ਆਦਿ ਮਸੰਦ ਅਤੇ ਹੋਰ ਸਿੱਖ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਲਈ ਆਈਆਂ ਬਿਰਾਜਮਾਨ ਸਨ। ਉਸ ਵੇਲੇ ਭਾਈ ਗੁਰਬਖਸ਼ ਨੇ ਹੱਥ ਜੋੜ ਕੇ ਗੁਰੂ ਜੀ ਨੂੰ ਦੱਸਿਆ ਕਿ ਬਾਦਸ਼ਾਹ ਔਰੰਗਜ਼ੇਬ ਦੀ ਸਭਾ ਵਿੱਚ ਆਪ ਜੀ ਬਾਰੇ ਖੂਬ ਗੱਲਬਾਤ ਹੋਈ, ਜੋ ਸਾਰੇ ਸ਼ਹਿਰ ਵਿੱਚ ਘਰ ਘਰ ਹੋ ਰਹੀ ਹੈ। ਜੈਪੁਰ ਦਾ ਮਾਲਕ ਰਾਜਾ ਜੈ ਸਿੰਘ ਵੀ ਸਭਾ ਵਿੱਚ ਮੌਜੂਦ ਸੀ। ਗੁਰੂ ਜੀ ਨੇ ਉਸ ਕੋਲੋਂ ਵਾਰਤਾ ਸੁਣ ਕੇ ਕਿਹਾ ਕਿ ਜੋ ਕੁਝ ਵੀ ਹੁੰਦਾ ਹੈ, ਉਹ ਅਕਾਲ ਪੁਰਖ ਦੇ ਭਾਣੇ ਵਿੱਚ ਹੁੰਦਾ ਹੈ। ਸਿਆਣੇ ਮਨੁੱਖ ਉਸ ਦੀ ਰਜ਼ਾ ਨੂੰ ਪ੍ਰਵਾਨ ਕਰ ਲੈਂਦੇ ਹਨ। ਇਸ ਤਰ੍ਹਾਂ ਉਹ ਉਪਦੇਸ਼ ਦੇ ਰਹੇ ਸਨ ਤਾਂ ਉਸ ਸਮੇਂ ਰਾਜਾ ਜੈ ਸਿੰਘ ਵੀ ਉੱਥੇ ਆ ਗਿਆ ਤੇ ਭਾਈ ਗੁਰਬਖਸ਼ ਸਿੰਘ ਨੇ ਰਾਜਾ ਜੈ ਸਿੰਘ ਨੂੰ ਬੇਨਤੀ ਕੀਤੀ ਕਿ ਉਹ ਸਾਰੀ ਗੱਲ ਦੱਸਣ। ਰਾਜਾ ਜੈ ਸਿੰਘ ਨੇ ਦੱਸਿਆ ਕਿ ਜਦੋਂ ਮੈਂ ਬਾਦਸ਼ਾਹ ਦੀ ਸਭਾ ਵਿੱਚ ਗੁਰੂ ਜੀ ਦੇ ਕੋਮਲ ਤੇ ਮਿੱਠੇ ਸੁਭਾਅ ਦੀ ਵਡਿਆਈ ਕਰ ਰਿਹਾ ਸੀ ਤਾਂ ਰਾਮ ਰਾਏ ਸੁਣ ਕੇ ਦੁਖੀ ਹੋ ਗਏ ਅਤੇ ਈਰਖਾ ਵਸ ਗੁਰੂ ਜੀ ਪ੍ਰਤੀ ਮਾੜੀ ਭਾਵਨਾ ਵਾਲੇ ਬਚਨ ਕਰਨ ਲੱਗੇ। ਇਹ ਵਾਰਤਾ ਸੁਣ ਕੇ ਸ੍ਰੀ ਹਰਕ੍ਰਿਸ਼ਨ ਜੀ ਨੇ ਸੋਚਿਆ ਕਿ ਜੇਕਰ ਅਸੀਂ ਇਸ ਵੇਲੇ ਉਹਨਾਂ ਨੂੰ ਮੁਆਫ ਕਰ ਦਿੰਦੇ ਹਾਂ ਤਾਂ ਸਿੱਖਾਂ ਵਿੱਚ ਗੁਰਤਾ ਗੱਦੀ ਪ੍ਰਤੀ ਸ਼ਰਧਾ ਨਹੀਂ ਰਹੇਗੀ। ਇਸ ਲਈ ਇਹ ਵਿਚਾਰ ਕੇ ਉਹਨਾਂ ਨੇ ਰਾਮ ਰਾਏ ਦੇ ਭਵਿੱਖ ਸੰਬੰਧੀ ਤਿੰਨ ਭਵਿੱਖਬਾਣੀਆਂ ਕੀਤੀਆਂ ਕਿ ਕਿ ਇੱਕ ਤਾਂ ਸਾਰੀ ਉਮਰ ਉਹਨਾਂ ਦਾ ਤਨ ਮਨ ਸੜਦਾ ਹੀ ਰਹੇਗਾ, ਦੂਜਾ ਉਹ ਸੰਤਾਨ ਦਾ ਸੁੱਖ ਕਦੇ ਵੀ ਪ੍ਰਾਪਤ ਨਹੀਂ ਕਰਨਗੇ, ਤੀਜਾ ਉਹ ਹੋਰਾਂ ਦੀ ਮੌਤ ਸੰਬੰਧੀ ਤਾਂ ਕਹਿ ਰਹੇ ਹਨ ਪਰ ਕਿਸ ਤਰ੍ਹਾਂ ਉਹਨਾਂ ਦੀ ਮੌਤ ਆਉਣੀ ਹੈ, ਉਹਨਾਂ ਨੂੰ ਉਸ ਬਾਰੇ ਪਤਾ ਨਹੀਂ ਲੱਗਣਾ। ਸ਼੍ਰੀ ਹਰਕ੍ਰਿਸ਼ਨ ਜੀ ਨੇ ਸੰਗਤਾਂ ਨੂੰ ਦੱਸਿਆ ਕਿ ਇਹ ਅਸੀਂ ਆਪਣੇ ਕਰਕੇ ਨਹੀਂ ਕਿਹਾ, ਸਗੋਂ ਇਹ ਤਾਂ ਸਾਡੇ ਵੱਡੇ ਭਰਾ ਨੇ ਆਪਣੇ ਸਖਤ ਸੁਭਾਅ ਦਾ ਫਲ ਪ੍ਰਾਪਤ ਕੀਤਾ ਹੈ। ਇਹ ਸੁਣ ਕੇ ਭਾਈ ਗੁਰਬਖਸ਼ ਆਦਿ ਸੰਗਤਾਂ ਦੇ ਹਿਰਦੇ ਕੰਬ ਗਏ ਅਤੇ ਉਹ ਸੋਚਣ ਲੱਗੇ ਕਿ ਦੋਵਾਂ ਦੇ ਬਚਨ ਪੂਰੇ ਹੁੰਦੇ ਹਨ, ਕਿਤੇ ਦੋਵਾਂ ਦੀਆਂ ਕਥੀਆਂ ਸੱਚ ਨਾ ਹੋ ਜਾਣ। ਫਿਰ ਸਾਰੇ ਉੱਠ ਕੇ ਸਭਾ ਵਿੱਚੋਂ ਚਲੇ ਗਏ ਅਤੇ ਗੁਰੂ ਜੀ ਸਮਾਧੀ ਲਾ ਕੇ ਲੀਨ ਹੋ ਗਏ ਸਨ।